ਅਮਰੀਕਨ ਸਰਕਾਰ ਵੱਲੋਂ ਸਿੱਖ ਫੌਜੀਆਂ ਨੂੰ ਲੈ ਕੇ ਜਿਹੜੀਆਂ ਨਵੀਆਂ ਇੰਸਟਰਕਸ਼ਨ ਜਾਰੀ ਹੋਈਆਂ, ਜਿਹਦੇ 'ਚ ਖਾਸ ਕਰ ਅ, ਦਾੜ੍ਹੀ ਕੇਸ ਕੱਟਣ ਵਾਸਤੇ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਆ, ਅਸੀਂ ਇਹਨੂੰ ਕੰਡੈਮ ਕਰਦੇ ਹਾਂ, ਇਹਨੂੰ ਨਿਖੇਧੀ ਕਰਦੇ ਹਾਂ, ਕਿਉਂਕਿ ਅ, ਸਿੱਖਾਂ ਵਾਸਤੇ ਸਿੱਖ ਸਰੂਪ, ਖਾਸ ਕਰ ਜਿਹੜੇ ਕੇਸ ਹੈ, ਉਹ ਧਾਰਮਿਕ ਪਹਿਚਾਣ ਦਾ ਜਿਹੜਾ ਹੈ ਚਿੰਨ੍ਹ ਹੈ ਔਰ ਸਾਡੇ ਗੁਰੂਆਂ ਵੱਲੋਂ ਸਾਡੇ ਧਾਰਮਿਕ ਪਰੰਪਰਾਵਾਂ 'ਚ ਇਹ ਚੀਜ਼ ਮੈਂਸ਼ਨ ਹੈ। ਸਾਡੀ ਅ, ਅਲੱਗ ਜਿਹੜੀ ਪਛਾਣ ਹੈ, ਵੱਖਰੀ ਪਛਾਣ ਦਾ ਪ੍ਰਤੀਕ ਹੈ। ਔਰ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਮੀਡੀਏਟਲੀ ਅਮਰੀਕਨ ਗਵਰਨਮੈਂਟ ਨਾਲ ਰਾਬਤਾ ਕਰਕੇ ਜਿਹੜੇ ਉਹਨਾਂ ਦੇ ਨਵੇਂ ਅ, ਨਿਰਦੇਸ਼ ਹੈ, ਡਾਇਰੈਕਸ਼ਨ ਹੈ, ਜਿਹਦੇ 'ਚ ਦਾੜ੍ਹੀ ਕੇਸ ਕੱਟਣ ਦੀ ਪਾਬੰਦੀ ਅ, ਜਿਹੜੀ ਅ, ਕੱਟਣ ਦੀ ਡਾਇਰੈਕਸ਼ਨ ਦਿੱਤੀ ਹੈ, ਖਾਸ ਕਰ ਸਿੱਖ ਫੌਜੀਆਂ ਨੂੰ, ਉਹ ਫੌਜੀ ਜਿਹੜੇ ਹਮੇਸ਼ਾ ਈਵਨ ਜਿਹੜੇ ਵਰਲਡ ਵਾਰ ਵੀ ਹੋਏ, ਉਹਦੇ ਚ ਵੀ ਸਿੱਖਾਂ ਦਾ ਕੰਟਰੀਬਿਊਸ਼ਨ ਬੜਾ ਮਹਾਨ ਰਿਹਾ ਹੈ। ਤੋ ਇਮੀਡੀਏਟਲੀ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਇੰਟਰਵੀਨ ਕਰਨਾ ਚਾਹੀਦਾ ਹੈ ਔਰ ਅਮਰੀਕਨ ਗਵਰਨਮੈਂਟ ਦੇ ਇਸ ਫੈਸਲੇ ਤੇ ਜਿਹੜਾ ਹੈ ਉਹਨੂੰ ਵਾਪਸ ਲੈਣ ਦੀ ਜਿਹੜੀ ਹੈ ਉਹ ਗੁਜ਼ਾਰਿਸ਼ ਕਰਨੀ ਚਾਹੀਦੀ ਹੈ।